ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਡਾਕਟਰ ਸਾਹਿਬ ਦੇ ਨਾਲ ਆਪਾਂ ਅਹਿਮ ਖਬਰਾਂ ਵਿਚਾਰਾਂਗੇ। ਇੱਕ ਖਬਰ ਕਿ ਕੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਊਗੀ? ਕੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣ ਦੀ ਗੱਲ ਚੱਲੀ ਹੈ? ਅਸੀਂ ਕਿਉਂ ਇਹ ਗੱਲ ਕਰ ਰਹੇ ਹਾਂ, ਇਹਦੇ ਨਾਲ ਤੁਹਾਡੀ ਸਾਂਝ ਪਾਵਾਂਗੇ। ਦੂਜੀ ਖਬਰ ਬੜੀ ਮਹੱਤਵਪੂਰਨ ਹੈ, ਉਹ ਖਬਰ ਹੈਗੀ ਹੈ ਬੀਜੇਪੀ ਸੱਤਾ ਦੇ ਵਿੱਚ ਸਰਕਾਰ ਹੈ ਤੇ ਕਿਸਾਨ ਜਥੇਬੰਦੀਆਂ ਬੀਜੇਪੀ ਦੇ ਜਿਹੜੇ ਪ੍ਰਚਾਰਕ ਨੇ, ਲੀਡਰ ਨੇ, ਵਰਕਰ ਨੇ, ਉਹਨਾਂ ਦਾ ਲਗਾਤਾਰ ਪੰਜਾਬ ਦੇ ਵਿੱਚ ਵਿਰੋਧ ਕਰ ਰਹੇ ਨੇ ਕਿ ਬੀਜੇਪੀ ਸਰਕਾਰ ਨੇ ਕਿਸਾਨੀ ਮੰਗਾਂ ਦੇ ਉੱਪਰ ਜਿਹੜੀਆਂ ਗੱਲਾਂ ਦੇ ਨਾਲ ਸਾਡੇ ਨਾਲ ਸਹਿਮਤੀ ਜਤਾਈ ਸੀ, ਉਹਨਾਂ ਗੱਲਾਂ ਦੇ ਉੱਪਰ ਸਰਕਾਰ ਖਰੀ ਨਹੀਂ ਉਤਰੀ ਤੇ ਅਸੀਂ ਹੁਣ ਸਵਾਲ ਪੁੱਛਾਂਗੇ, ਜੇਕਰ ਸਾਡੇ ਸਵਾਲਾਂ ਤੋਂ ਭੱਜਣਗੇ ਤਾਂ ਅਸੀਂ ਫਿਰ ਬੀਜੇਪੀ ਦੇ ਲੀਡਰਾਂ ਦਾ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕਰਾਂਗੇ। ਹਾਲਾਂਕਿ ਅਲੱਗ-ਅਲੱਗ ਕਿਸਾਨ ਆਗੂਆਂ ਦੇ ਅਲੱਗ-ਅਲੱਗ ਇਹਦੇ ਤੇ ਵਿਊ ਆ ਵੀ ਚੁੱਕੇ ਨੇ ਇਸ ਨਵੇਂ ਪ੍ਰੋਗਰਾਮ ਬਾਰੇ, ਉਹਦੇ ਨਾਲ ਸਾਂਝ ਪਵਾਵਾਂਗੇ ਤੁਹਾਡੀ ਕਿ ਹੁਣ ਇਹਦੇ 'ਚ ਕੀ ਬਣ ਰਿਹਾ। ਹਾਲਾਂਕਿ ਅੱਜ ਤਾਂ ਪ੍ਰਨੀਤ ਕੌਰ ਨੇ ਸਖਤ ਹੁੰਦਿਆਂ ਕਿਹਾ ਵੀ ਇਹ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਇਹ ਠੀਕ ਨਹੀਂ ਹੋ ਰਿਹਾ, ਜੇਕਰ ਨਹੀਂ ਤੁਹਾਡੇ ਕੋਲੋਂ ਸੰਭਲਦਾ ਤਾਂ ਅਸੀਂ ਫਿਰ ਅੱਗੇ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਇਹਦਾ ਕੋਈ ਧਿਆਨ ਦੇ ਵਿੱਚ ਗੱਲ ਲੈ ਕੇ ਆਵਾਂਗੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੀਆਂ ਪਹਿਲਾਂ ਇੱਦਾਂ ਦੇ ਕਈ ਹਦਾਇਤਾਂ ਆ ਚੁੱਕੀਆਂ ਨੇ। ਸੋ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਡਾਕਟਰ ਸਾਹਿਬ ਤੋਂ ਆਪਾਂ ਸਮਝਾਂਗੇ। ਪਰ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਜੀ, ਜਿਹੜੇ ਕਿਸੇ ਵੇਲੇ ਆਮ ਆਦਮੀ ਪਾਰਟੀ ਤੋਂ ਮੈਂਬਰ ਪਾਰਲੀਮੈਂਟ ਬਣੇ ਸੀ, ਅੱਜ ਕਾਂਗਰਸ ਵੱਲੋਂ ਕੈਂਡੀਡੇਟ ਨੇ, ਉਹਨਾਂ ਨੇ ਵੀ ਗੱਲ ਰੱਖੀ। ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਬੜੀ ਜ਼ਰੂਰੀ ਹੈ। ਤੁਹਾਡਾ ਕੀ ਵਿਊ ਹੈ ਇਹਦੇ ਤੇ ਜੀ ਡਾਕਟਰ ਸਾਹਿਬ?
ਭੰਗੂ ਸਾਹਿਬ, ਇਹ ਕੋਈ ਨਵੀਂ ਗੱਲ ਨਹੀਂ ਹੈ, ਪਹਿਲਾਂ ਵੀ ਚਰਚਾ ਚੱਲਦੀ ਰਹੀ ਹੈ ਔਰ ਗਾਂਧੀ ਸਾਹਿਬ ਨੇ ਇਹ ਵੱਡੇ ਪੱਧਰ 'ਤੇ ਪਹਿਲਾਂ ਇੱਕ ਵਾਰ ਉਠਾਈ ਵੀ ਸੀ ਔਰ ਬੀਜਣ ਦੀ ਕੋਸ਼ਿਸ਼ ਵੀ ਕੀਤੀ ਸੀ ਕਿ ਕੁਛ ਪਿੰਡਾਂ ਦੇ ਵਿੱਚ ਜਾ ਕੇ ਕਿ ਜਿਹੜੀ ਪੋਪੀ ਕਹਿ ਦਿੰਦੇ ਨੇ ਆਪਣੇ ਨੂੰ, ਖਸਖਸ ਕਹਿ ਦਿੰਦੇ ਨੇ ਜਾਂ ਅਫੀਮ ਕਹਿ ਦਿੰਦੇ ਨੇ, ਉਹਦੀ ਖੇਤੀ ਕਰੀ ਜਾਵੇ। ਜਿਹੜਾ ਉਹਨਾਂ ਦਾ ਵਿਚਾਰ ਹੈ ਅਸਲ ਦੇ ਵਿੱਚ ਉਹ ਇਹ ਹੈ ਕਿ ਪਹਿਲਾਂ ਜਿਹੜੇ ਨਸ਼ੇ ਸੀਗੇ, ਜਿਵੇਂ ਸੁੱਖਾ ਸੀ, ਅਫੀਮ ਸੀ, ਇਹ ਬੇਸਿਕਲੀ ਔਰਗੈਨਿਕ ਕੁਦਰਤੀ ਨਸ਼ੇ ਸੀਗੇ। ਔਰ ਉਹ ਗੱਲ ਕਿਉਂਕਿ ਡਾਕਟਰ ਰਹੇ ਨੇ, ਉਹਨਾਂ ਦੀ ਗੱਲ ਵੈਸੇ ਵਾਜਬ ਵੀ ਲੱਗ ਰਹੀ ਹੈ। ਉਹ ਕਹਿੰਦੇ ਵੀ ਜਦੋਂ ਸਿੰਥੈਟਿਕ ਨਸ਼ੇ ਆ ਗਏ ਇਹਨਾਂ ਦੀ ਜਗ੍ਹਾ ਦੇ ਉੱਪਰ, ਫੈਂਸੀਡਰਿਲ, ਹੋਰ ਸ਼ੀਸ਼ੀਆਂ, ਕੈਪਸੂਲ, ਗੋਲੀਆਂ ਆ ਗਏ, ਤਾਂ ਇਹਨਾਂ ਦੇ ਉੱਪਰ ਬੜੀ ਸਖਤੀ ਕਰਕੇ ਪਾਬੰਦੀ ਲਾ ਦਿੱਤੀ ਗਈ। ਹੁਣ ਤੁਸੀਂ ਦਿਲਚਸਪ ਗੱਲ ਦੇਖੋ ਕਿ ਕਈ ਸਟੇਟਾਂ ਦੇ ਵਿੱਚ ਇਹਦੀ ਖੇਤੀ ਅਲਾਊਡ ਹੈ ਤੇ ਉੱਥੋਂ ਭੁੱਕੀ ਤੇ ਹੋਰ ਸਮਗਲ ਹੁੰਦੀ ਹੈ, ਉਹਦੇ ਉੱਪਰ ਬੜਾ ਵੱਡਾ ਬਿਜ਼ਨਸ ਪਲਦਾ ਹੈ। ਉਹ ਇਹ ਕਹਿ ਰਹੇ ਨੇ ਵੀ ਜੇ ਥੋੜ੍ਹਾ ਬਹੁਤ ਕੰਮ ਕਰਨ ਖਾਤਰ ਬੰਦੇ ਘਰੇ ਹੀ ਬੀਜ ਲੈਣ ਤਾਂ ਕਿੱਡੀ ਕੁ ਗੱਲ ਹੈ ਇਹ, ਕਿੰਨਾ ਕੁ ਇਹਦੇ ਨਾਲ ਤੂਫਾਨ ਆ ਜਾਣਾ। ਹਾਲਾਂਕਿ ਬੇਸਿਕਲੀ ਅਫਗਾਨਿਸਤਾਨ ਦੇ ਵਿੱਚ ਜਿੱਥੇ ਗੜ੍ਹ ਹੈ ਪੋਪੀ ਦੀ, ਮਤਲਬ ਐਗਰੀਕਲਚਰ ਦਾ, ਉਹ ਵੀ ਆਪਣੇ ਆਪ ਦੇ ਵਿੱਚ ਉਹਨੂੰ ਮਤਲਬ ਪ੍ਰੋਸੈਸ ਕਰਕੇ ਹੀਰੋਇਨ ਹੋਰ ਸਾਰਾ ਕੁਝ ਬਣਦੇ, ਜ਼ਿਆਦਾਤਰ ਨਸ਼ੇ ਅਫੀਮ ਤੋਂ ਹੀ ਬਣਦੇ ਨੇ।
ਜੀ।
ਧਰਮਵੀਰ ਗਾਂਧੀ ਬੇਸਿਕਲੀ ਬੜੇ ਆਈਡਲਿਸਟ ਬੰਦੇ ਨੇ। ਗੱਲ ਉਹਨਾਂ ਦੀ ਬਿਲਕੁਲ 100% ਸੱਚੀ ਹੈ ਕਿ ਜਦੋਂ ਇਹ ਔਰਗੈਨਿਕ ਨਸ਼ੇ ਦਬਾਏ ਗਏ ਤਾਂ ਦੂਜੇ ਸਿੰਥੈਟਿਕ ਨਸ਼ੇ ਆਏ।
ਪਰ ਇਸ਼ੂ ਥੋੜ੍ਹਾ ਜਿਹਾ ਇਹਦੇ ਤੋਂ ਵੱਡਾ ਹੈ। ਤੁਸੀਂ ਕੱਲ੍ਹ ਦੀ ਖਬਰ ਹੈ ਸ਼ਾਇਦ, ਮੇਰਾ ਖਿਆਲ ਹੈ, ਜਿਹੜੀਆਂ ਬੱਦੀ ਦੀਆਂ ਜਿੰਨੀਆਂ ਫੈਕਟਰੀਆਂ ਨੇ ਫਾਰਮਾਸਿਊਟੀਕਲ, ਉਹਨਾਂ ਸਾਰੀਆਂ ਨੇ ਜਿਹੜੇ ਸਿੰਥੈਟਿਕ ਜਿਹੜਾ ਮਤਲਬ ਪੰਜਾਬ ਦੇ ਵਿੱਚ ਇਨਫਲੋ ਉੱਥੋਂ ਹੋ ਰਿਹਾ ਬਹੁਤ ਸਾਰਾ, ਔਰ ਉਹਦੇ 'ਚ ਕੋਈ ਇੱਕ ਅੱਧਾ ਬੰਦਾ ਨਹੀਂ, ਵੱਡੀਆਂ ਮਤਲਬ ਵੱਡਾ ਮਾਫੀਆ ਉਹਦੇ ਪਿੱਛੇ, ਵੱਡੇ ਪੋਲੀਟੀਸ਼ੀਅਨਸ ਨੇ। ਮਤਲਬ ਐਵੇਂ ਥੋੜ੍ਹਾ ਗੁੱਟ ਕੇ ਫੜ ਕੇ ਬੰਦੇ ਮਤਲਬ ਮੁੱਕਰ ਜਾਂਦੇ ਨੇ ਉਹਨਾਂ ਤੋਂ, ਕਿਉਂਕਿ ਸ਼ਕਤੀ ਬਹੁਤ ਵੱਡੀ ਹੈ ਉਹਨਾਂ ਦੀ। ਇਕੱਲੀ ਸਟੇਟ ਨਹੀਂ, ਮਾਰਕੀਟ 'ਤੇ ਵੀ ਕੰਟਰੋਲ ਹੈ, ਬਿਊਰੋਕ੍ਰੇਸੀ, ਪੁਲਿਸ, ਸਾਰਾ ਕੁਝ ਸ਼ਾਮਲ ਹੈ ਉਹਦੇ ਵਿੱਚ। ਪਰ ਸਭ ਤੋਂ ਵੱਡੀ ਜਿਹੜੀ ਗੱਲ ਜਿਹਨੂੰ ਕੋਈ ਉਸ ਤਰੀਕੇ ਨਾਲ ਨਹੀਂ ਛੇੜ ਸਕਿਆ, ਉਹਦੇ 'ਤੇ ਬੜੇ ਡੇਰਿਆਂ ਵਾਲੇ ਵੀ ਪਲਦੇ ਨੇ, ਬੜਾ ਕੁਛ ਹੁੰਦਾ ਹੈ ਕਿ ਆਖਰ ਨਸ਼ੇ ਕਰ ਕਿਉਂ ਰਹੇ ਨੇ ਲੋਕ ਇੰਨੇ ਸਾਰੀ ਦੁਨੀਆ ਦੇ ਵਿੱਚ ਹੀ, ਅਮਰੀਕਾ ਤੋਂ ਲੈ ਕੇ ਇੱਥੇ ਤੱਕ, ਔਰ ਖਾਸ ਕਰਕੇ ਉਹ ਯੂਥ, ਜਿਵੇਂ ਉੱਥੇ ਬਲੈਕ ਯੂਥ ਹੈ, ਆਪਣੇ ਇੱਥੇ ਪੰਜਾਬੀਆਂ ਦਾ ਯੂਥ ਹੈ, ਟਾਰਗੇਟਡ ਕਿਉਂ ਹੁੰਦੇ ਨੇ ਉਹ? ਮਤਲਬ ਨਸ਼ਿਆਂ ਨੂੰ ਮਤਲਬ ਤੁਸੀਂ ਕਹਿ ਲਓ ਮਿਊਜ਼ਿਕ ਰਾਹੀਂ, ਫਿਲਮਾਂ ਰਾਹੀਂ, ਇੱਕ ਨਹੀਂ ਉਹਦਾ ਹਿੱਸਾ, ਇਹ ਸਾਰਾ ਕੁਝ ਜੁੜਿਆ ਹੋਇਆ ਆਪਸ ਦੇ ਵਿੱਚ ਕਿ ਅਗਲੀ ਪੀੜ੍ਹੀ ਹੈ ਜਿਹੜੀ ਉਹਦੀ ਤਬਾਹੀ ਕਿਸ ਤਰ੍ਹਾਂ ਕਰਨੀ ਹੈ। ਤੁਸੀਂ ਮਿਲੀਟੈਂਸੀ ਤੋਂ ਬਾਅਦ ਦੇਖਿਆ ਹੋਣਾ ਕਿੱਡੇ ਕਿੱਡੇ ਕਲਚਰਲ ਮੇਲੇ ਪੁਲਿਸ ਨੇ ਲਾਏ ਸੀਗੇ, ਉਹ 'ਚ KPS Gill ਵੀ ਨੱਚਦੇ ਸੀ ਜਾ ਕੇ। ਉਹ ਤੋਂ ਬਾਅਦ ਫਿਰ ਸਾਡੇ ਮਿਊਜ਼ਿਕ ਦੇ ਵਿੱਚ ਬਹੁਤ ਵੱਡਾ ਰੈਵੋਲੂਸ਼ਨ ਆਇਆ, ਮਿਊਜ਼ਿਕ ਕੰਪਨੀਆਂ ਆ ਗਈਆਂ, ਫਿਰ ਮਿਊਜ਼ਿਕ ਦੇ ਵਿੱਚ ਵਾਇਲੈਂਸ ਵਾਲਾ, ਨਸ਼ਿਆਂ ਵਾਲਾ ਹਿੱਸਾ ਆ ਗਿਆ ਸਾਰੇ ਦਾ ਸਾਰਾ। ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਇੰਟਰਕਨੈਕਟਡ ਨੇ। ਉਹਦਾ ਰੀਜ਼ਨ ਇਹ ਹੈ ਕਿ ਜਦੋਂ ਕਿਸੇ ਤੁਸੀਂ ਪਾਪੂਲੇਸ਼ਨ ਨੂੰ ਫਰਸਟ੍ਰੇਟ ਕਰਦੇ ਹੋ, ਫਿਊਚਰ ਉਹਨਾਂ ਦਾ ਬਿਲਕੁਲ ਡਾਰਕ ਹੋ ਜਾਵੇ, ਉਸ ਫਰਸਟ੍ਰੇਸ਼ਨ ਦੇ ਵਿੱਚ ਉਹ ਡਰੱਗਸ ਦੇ ਵਿੱਚ, ਗੈਂਗਿਜ਼ਮ ਦੇ ਵਿੱਚ ਸਾਰੇ ਜਾਣਗੇ, ਉਹਦੇ 'ਤੇ ਇੱਕ ਮਾਰਕੀਟ ਪਲਦੀ ਹੈ ਪੂਰੀ। ਸੋ ਜੇ ਅਸੀਂ ਇੱਥੇ ਫੀਮ, ਮਤਲਬ ਮੰਨ ਲਓ ਤੁਸੀਂ ਫੀਮ ਦੀ ਗੱਲ ਛੱਡੋ, ਦੇਸੀ ਸ਼ਰਾਬ ਲੋਕ ਕੱਢ ਲੈਂਦੇ ਨੇ, ਕਾਫੀ ਇਲਾਕਿਆਂ ਦੇ ਵਿੱਚ ਹੁੰਦੀ ਹੈ, ਉਹ ਵੀ ਹੁਣ ਸਿੰਥੈਟਿਕ ਹੋ ਗਈ, ਜਿਵੇਂ ਦਿੜਵੇ ਦਾ ਕੰਮ ਹੋਇਆ। ਪਹਿਲਾਂ ਜਦੋਂ ਘੁਲਾੜੀਆਂ ਹੁੰਦੀਆਂ ਸੀ, ਨਾਰਮਲੀ ਲੋਕ ਭੱਠੀ ਦੇ ਉੱਪਰ ਦੋ ਕੁ ਬੋਤਲਾਂ ਕੱਢ ਕੇ ਪੀ ਲੈਂਦੇ ਸੀ। ਸਭ ਤੋਂ ਪਹਿਲਾਂ ਪੁਲਿਸ ਉਹਦੇ ਉੱਪਰ ਪਹੁੰਚਦੀ ਸੀ, ਹੋਰ ਚਾਹੇ ਜੋ ਕੁਛ ਮਰਜ਼ੀ ਹੋਈ ਜਾਵੇ, ਕਿਉਂਕਿ ਸ਼ਰਾਬ ਦੇ ਠੇਕੇਦਾਰ ਨੇ ਜਿਹੜੇ, ਉਹ ਉਹਨਾਂ ਨੂੰ ਪੁਲਿਸ ਨੂੰ ਯੂਜ਼ ਕਰਦੇ ਸੀ। ਹੁਣ ਸਾਡੇ ਜਿੰਨੀਆਂ ਪਾਬੰਦੀਆਂ ਲੱਗਦੀਆਂ ਨੇ, ਚਾਹੇ ਸਾਡਾ ਫਾਰਮਾਸਿਊਟੀਕਲ ਕੰਮ ਹੈ, ਉਹ ਡਰੱਗ ਇੰਸਪੈਕਟਰ ਨਹੀਂ ਸੀ ਤੁਹਾਡੇ ਰਾਜਪੁਰੇ ਇੱਕ ਲੜਕੀ ਮਾਰ ਦਿੱਤੀ ਗਈ ਸੀ ਜਿਹੜੀ ਥੋੜ੍ਹੀ ਜਿਹੀ ਸਖਤ ਸੀਗੀ, ਉਹ ਆਪਣੇ ਸਾਹਮਣੇ ਆ ਕੀ ਕੇਸ ਕੀ ਹੋਇਆ, ਔਰ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਅੱਜ ਤੱਕ ਨਹੀਂ ਉਹ ਕੇਸ ਦਾ ਕੁਝ ਬਣ ਰਿਹਾ,
ਜੀ ਬਿਲਕੁਲ ਬਿਲਕੁਲ। ਅੱਜ ਤੱਕ ਮਾਂ ਪਿਓ ਫਿਰਦੇ ਨੇ ਧੱਕੇ ਖਾਂਦੇ।
ਰੋਂਦੇ ਫਿਰ ਰਹੇ ਨੇ ਗਲੀਆਂ ਦੇ ਵਿੱਚ।
ਜੀ।
ਸੋ ਇਹ ਕਿਹਨੇ ਕਰਨਾ ਹੈ? ਇਹ ਗਾਂਧੀ ਸਾਹਿਬ ਦੀ ਗੱਲ ਠੀਕ ਹੈ, ਆਈਡਲਿਸਟ ਗੱਲ ਹੈ ਕਿ ਭਾਈ ਤੁਸੀਂ ਇਹ ਸਿੰਥੈਟਿਕ ਨਸ਼ਿਆਂ ਨੂੰ ਜੇ ਹਟਾਉਣਾ ਹੈ ਤਾਂ ਲੋਕਲ ਤੁਸੀਂ ਅਲਾਓ ਕਰਦੇ ਹੋ ਉਹਨਾਂ ਕੁ, ਪਰ ਉਹ ਕੌਣ ਕਰੂਗਾ? ਗੱਲ ਇਹ ਕਿ ਉਹਦੇ ਉੱਪਰ ਤਾਂ ਮਾਰਕੀਟ ਖੜ੍ਹੀ ਹੈ, ਉਹਦੇ ਤਾਂ ਸਰਕਾਰਾਂ ਖੜ੍ਹੀਆਂ ਨੇ ਉਹਦੇ ਉੱਪਰ ਤਾਂ। ਸੋ ਪੰਜਾਬ ਗੌਰਮੈਂਟ ਦੇ ਵਿੱਚ ਵੀ ਮਤਾ ਪਾਇਆ, ਸ਼ਾਇਦ MLAs ਨੇ ਵੀ ਇੱਕ ਦੋ ਨੇ ਗੱਲ ਕਰੀ, ਪਰ ਇਹ ਬਹੁਤ ਵੱਡੀ ਫਾਈਟ ਹੈ, ਦੋ ਪੱਧਰ ਦੀ ਫਾਈਟ ਹੈ। ਇੱਕ ਤਾਂ ਇਹ ਹੈ ਕਿ ਚਲੋ ਜਿਹੜੇ ਨਸ਼ੇ ਹਨ ਉਹਨਾਂ ਚੋਂ ਸਿੰਥੈਟਿਕ ਦੀ ਬਜਾਏ ਔਰਗੈਨਿਕ ਹੋ ਜਾਣ, ਪਰ ਸਭ ਤੋਂ ਪ੍ਰਾਇਮਰੀ ਚੀਜ਼ ਹੈ ਕਿ ਨਸ਼ਿਆਂ ਦੀ ਲੋੜ ਕਿਉਂ ਪੈਂਦੀ ਹੈ ਲੋਕਾਂ ਨੂੰ?
ਕਿਉਂ ਉਹ ਇੰਨੇ ਫਰਸਟ੍ਰੇਟ ਹੋ ਜਾਂਦੇ ਨੇ? ਕਿੱਥੋਂ ਇਹਦੀ ਜ਼ਰੂਰਤ ਕਿੰਨੀ ਕੁ ਹੈ? ਔਰ ਹਿਸਟਰੀ ਦੇ ਵਿੱਚ ਥਰੂ ਆਊਟ ਬਾਦਸ਼ਾਹਾਂ ਤੋਂ ਲੈ ਕੇ ਥੋੜ੍ਹਾ ਬਹੁਤਾ ਨਸ਼ਾ ਸੈਲੀਬ੍ਰੇਸ਼ਨ ਦੇ ਵਿੱਚ ਵੀ, ਰਿਲੈਕਸੇਸ਼ਨ ਦੇ ਵਿੱਚ ਵੀ ਰਿਹਾ, ਪਰ ਉਹ ਐਡਿਕਸ਼ਨ ਐਡੀ ਵੱਡੀ ਕਿਵੇਂ ਬਣ ਜਾਂਦਾ, ਮਾਸਿਵ ਐਡਿਕਸ਼ਨ ਕਿਵੇਂ ਬਣ ਜਾਂਦਾ ਕਿ ਬੰਦਾ ਓਵਰਡੋਜ਼ ਲੈ ਕੇ ਮਰ ਜਾਂਦਾ? ਇਹਦਾ ਮਤਲਬ ਇਹ ਹੈ ਕਿ ਮੈਂਟਲ ਹੈਲਥ ਦਾ ਬਹੁਤ ਵੱਡਾ ਇਸ਼ੂ ਹੈ। ਉਹਨਾਂ ਨੂੰ ਫਿਊਚਰ ਕੋਈ ਨਹੀਂ ਦਿਖ ਰਿਹਾ, ਮਤਲਬ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਦੀ ਬਰੋਟਅਪ ਹੈ ਜਿਹੜੀ ਉਹਦੇ 'ਚ ਹੀ ਗੜਬੜ ਹੈ ਕਿਤੇ ਨਾ ਕਿਤੇ। ਜੁਆਇੰਟ ਫੈਮਿਲੀਜ਼ ਪਹਿਲਾਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ, ਇੱਕ ਦੋ ਅਮਲੀ ਹੁੰਦੇ ਸੀ, ਅਮਲੀਆਂ ਦੇ ਕਿੰਨੇ ਗੀਤ ਸੁਣਦੇ ਹਾਂ ਆਪਾਂ, ਪਰ ਨੋਰਮਲ ਜਿਹੜੇ ਲੋਕ ਨੇ ਉਹ ਇਹਦੇ 'ਚ ਨਹੀਂ ਸੀ ਫਸਦੇ ਇਸ ਟਰੈਪ ਦੇ ਵਿੱਚ। ਹੁਣ ਇਹ ਟਰੈਪ ਹੈ ਵੱਡਾ, ਇਹ ਇੰਟਰਨੈਸ਼ਨਲ ਟਰੈਪ ਹੈ ਆਪਣੇ ਆਪ 'ਚ। ਮਤਲਬ ਮੇਰਾ ਖਿਆਲ ਹੈ 6ਵੇਂ ਨੰਬਰ ਦੇ ਉੱਪਰ ਮਤਲਬ ਵਰਲਡ ਇਕੋਨੋਮੀ ਹੈ ਜਿਹੜੀ ਉਹ ਨਸ਼ਿਆਂ 'ਤੇ ਪਲ ਰਹੀ ਹੈ। ਸੋ ਇਹ ਆਪਣੇ ਆਪ ਦੇ ਵਿੱਚ ਮਤਲਬ ਗੱਲ ਉਹਨਾਂ ਦੀ ਬਿਲਕੁਲ ਵਾਜਬ ਹੈ ਇਹ, ਪਰ ਇਹਦੇ ਨਾਲ ਇਕੱਲੇ ਨਾਲ ਕੰਮ ਨਹੀਂ ਸਰਨਾ। ਮਾਰਕੀਟ ਹੈ ਜਿਹੜੀ ਜਿੱਥੇ ਵੀ ਆ ਜਾਂਦੀ ਹੈ ਉਹ ਹਰ ਚੀਜ਼ ਨੂੰ ਡਿਸਟੋਰਟ ਕਰ ਦਿੰਦੀ ਹੈ। ਤੁਸੀਂ ਨਸ਼ਿਆਂ ਨੂੰ ਛੱਡੋ, ਅਫੀਮ ਨੂੰ ਛੱਡੋ, ਹੀਰੋਇਨ ਨੂੰ, ਚਿੱਟੇ ਨੂੰ ਛੱਡੋ, ਪਾਣੀ ਦੀ ਗੱਲ ਹੈ। ਪਾਣੀ ਦੀਆਂ ਬੋਤਲਾਂ ਜਦ ਦੀਆਂ ਆ ਗਈਆਂ ਨੇ, ਮੈਨੂੰ ਦੱਸੋ ਕੋਈ ਨੋਰਮਲ ਪਾਣੀ ਪੀ ਸਕਦਾ ਬੰਦਾ? ਔਰ ਉਹ ਮਾਰਕੀਟ ਨੇ ਇੰਨਾ ਜ਼ਿਆਦਾ ਉਹਦੇ 'ਤੇ ਕੈਪਚਰ ਕੀਤਾ, ਇੰਨਾ ਕਬਜ਼ਾ ਕੀਤਾ ਹੈ ਕਿ ਕਿਤੇ ਤੁਹਾਨੂੰ ਕੋਈ ਨਲਕਾ ਲੱਭਦਾ ਅੱਜ ਕੱਲ੍ਹ ਕਿਤੇ ਕੋਈ ਕਿਸੇ ਰੇਲਵੇ ਸਟੇਸ਼ਨ 'ਤੇ ਕਿਤੇ ਕਾਮਨ ਪਲੇਸ ਹੈਗੀ ਕੋਈ ਡਰਿੰਕੇਬਲ ਵਾਟਰ ਜਿੱਥੇ ਹੋਵੇ ਕੋਈ?
ਜੀ, ਇਹ ਤਾਂ ਡਾਕਟਰ ਸਾਹਿਬ ਜੀ, ਮਾਫੀ ਤੁਹਾਨੂੰ ਵਿੱਚ ਰੋਕ ਰਿਹਾ ਮੈਂ, ਤੁਸੀਂ ਗੱਲ ਬੜੀ ਮਹੱਤਵਪੂਰਨ ਉਠਾਈ।
ਸੋ ਇਹ
ਤੁਸੀਂ ਦੇਖੋ ਕਿ ਵਰਲਡ ਬੈਂਕ ਦੀਆਂ ਹਦਾਇਤਾਂ ਦੇ ਉੱਪਰ, ਵਰਲਡ ਬੈਂਕ ਦੀਆਂ ਹਦਾਇਤਾਂ ਦੇ ਉੱਪਰ ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਹਜ਼ਾਰਾਂ ਕਰੋੜਾਂ ਦੇ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਨੇ, ਉਹ ਪਲਾਂਟ ਨਹਿਰਾਂ ਦੇ ਉੱਪਰ ਲੱਗ ਰਹੇ ਨੇ ਤੇ ਉਹਨਾਂ ਨਹਿਰਾਂ ਦੇ ਉੱਪਰ ਲੱਗੇ ਹੋਏ ਨਲਕੇ ਬੰਦ ਹੋ ਜਾਣਗੇ।
ਬਿਲਕੁਲ
ਤੁਸੀਂ ਦੇਖੋ ਕਿ ਜਿੱਥੇ ਪਿੰਡਾਂ ਦੇ ਲੋਕ ਉਹਨਾਂ ਨਹਿਰਾਂ ਦੇ ਵਿੱਚੋਂ ਨਲਕਿਆਂ ਦੇ ਰਾਹੀਂ ਪਾਣੀ ਪੀਂਦੇ ਸੀ, ਆਪਣੇ ਘਰੇ ਲੈ ਕੇ ਜਾਂਦੇ ਸੀ ਉਹ ਸ਼ੁੱਧ ਪਾਣੀ, ਹੁਣ ਉਹਨਾਂ ਹੀ ਨਹਿਰਾਂ ਦੇ ਉੱਪਰ ਵਰਲਡ ਬੈਂਕ ਦੀ ਇਨਵੈਸਟਮੈਂਟ ਦੇ ਨਾਲ ਪੰਜਾਬ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਲੱਗ ਰਹੇ ਨੇ ਤੇ ਕੋਈ ਨਹੀਂ ਬੋਲਦਾ ਇਹਨਾਂ ਚੀਜ਼ਾਂ ਬਾਰੇ, ਕੋਈ ਨਹੀਂ ਲੋਕਾਂ ਨੂੰ ਦੱਸਦਾ।
ਬੰਦ ਹੋ ਰਹੇ ਨੇ। ਹਾਂ, ਉਹ ਵਾਟਰ ਨੂੰ ਭੰਗੂ ਸਾਹਿਬ, ਉਹ ਵਾਟਰ ਨੂੰ ਐਜ਼ ਏ ਪ੍ਰਾਇਮਰੀ ਰਿਸੋਰਸ ਉਹਨੇ ਉਹਦੇ 'ਤੇ ਕਬਜ਼ਾ ਕਰ ਲਿਆ।
ਜੀ।
ਉਹਦੇ ਨਾਲ ਇਕੱਲੀ ਉਹ ਗੱਲ ਨਹੀਂ, ਟਰੀਟਮੈਂਟ ਨਹੀਂ ਲੱਗਣੇ। RO ਹੈ ਜਿਹੜੀ, RO ਦੀ ਇੰਡਸਟਰੀ ਹੈ ਕਿੱਡੀ ਵੱਡੀ ਹੈ। ਤੁਸੀਂ ਕਿਤੇ ਪੜ੍ਹਨਾ ਨੈੱਟ ਦੇ ਉੱਪਰ ਚੈੱਕ ਕਰਕੇ ਕਿ TDS ਇੰਨੇ ਵੱਧ ਗਏ ਜੀ, TDS ਹੋ ਗਏ।
ਜੀ।
ਕਿਤੇ ਕੋਈ ਸਟੱਡੀ ਹੋਈ ਹੈ ਕਿ TDS ਵੱਧ ਜਾਂ ਘੱਟ ਹੋਣ ਦਾ ਸਿਹਤ ਨਾਲ ਕੋਈ ਸੰਬੰਧ ਹੈ?
ਜੀ।
ਨੈਵਰ। ਅੱਛਾ, ਫਿਰ ਸਭ ਤੋਂ ਲੈਸ TDS, ਸਭ ਤੋਂ ਪਿਓਰੈਸਟ ਪਾਣੀ ਹੈ ਜਿਹੜਾ ਉਹ ਬਾਰਿਸ਼ ਦਾ ਹੈ। ਰੇਨ ਵਾਟਰ ਹਾਰਵੈਸਟਿੰਗ 'ਤੇ ਕੋਈ ਪੈਸਾ ਨਹੀਂ ਖਰਚ ਰਿਹਾ ਕੋਈ ਸਰਕਾਰ, ਕੋਈ ਕੁਛ ਨਹੀਂ ਕਰਦੀ ਕਿ ਜੇ ਆਪਾਂ ਪਾਣੀ ਵੀ ਉਹ ਜਿਹੜਾ ਮੀਂਹ ਪੈਂਦਾ ਹੈ ਉਹੀ ਢੋਲ ਹੀ ਭਰ ਕੇ ਘਰ ਦੇ ਵਿੱਚ ਰੱਖ ਲਈਏ, ਉਹਦੇ ਤੋਂ ਪਿਓਰ ਪਾਣੀ ਕੋਈ ਨਹੀਂ ਹੈ, ਉਹ ਤੋਂ ਬੈਸਟ ਪਾਣੀ ਕੋਈ ਨਹੀਂ ਹੈ। ਕੁਦਰਤ ਸਾਡੇ ਰੋਜ਼ ਮਤਲਬ ਹਰ ਸੀਜ਼ਨ ਦੇ ਵਿੱਚ ਉਹ ਪਾਣੀ ਸਿੱਟਦੀ ਹੈ। ਉਹ ਹੜ੍ਹ ਆਉਂਦੇ ਨੇ, ਉਹਦੇ 'ਤੇ ਸਾਡੇ ਪੋਲੀਟੀਸ਼ਨ ਜਾ ਕੇ ਮਤਲਬ ਪਜਾਮੇ ਉੱਪਰ ਚਾੜ੍ਹ ਕੇ ਮਾਨ ਸਾਹਿਬ ਹੋਣੀ ਫੋਟੋਆਂ ਖਿਚਵਾ ਲੈਂਦੇ ਨੇ। ਮਤਲਬ ਉਹਨੂੰ ਸੰਭਾਲਣ ਦਾ ਕੋਈ ਉਹ ਨਹੀਂ ਹੈ। ਐਡਾ ਕਿੱਡਾ ਕੁ ਵੱਡਾ ਮਸਲਾ ਹੈ ਆਪਣੇ ਆਪ 'ਚ।
ਪਰ ਕਿਉਂਕਿ ਪ੍ਰਾਇਓਰਟੀਜ਼ ਇਹ ਨਹੀਂ ਹੈਗੀਆਂ, ਪ੍ਰਾਇਓਰਟੀਜ਼ ਲੋਕ ਨਹੀਂ ਹਨ, ਲੋਕਾਂ ਦੀ ਸਿਹਤ ਨਹੀਂ ਹੈ, ਪ੍ਰਾਇਓਰਟੀ ਤਾਂ ਧੰਦਾ ਹੈ ਅਸਲ ਦੇ ਵਿੱਚ। ਉਹ ਧੰਦੇਬਾਜ਼ ਨੇ ਜਿਹੜੇ ਸਾਡੇ, ਮਤਲਬ ਉਹ ਫਾਈਨਾਂਸਰ ਨੇ ਅਸਲ ਦੇ ਵਿੱਚ ਸਾਡੀ।
ਫਿਲਮਾਂ ਦੇ ਵਿੱਚ OTT ਜਿਹੜੇ ਆਹ ਪਲੇਟਫਾਰਮਸ ਨੇ, ਇਹਨਾਂ ਦੇ ਉੱਪਰ ਸੋਸ਼ਲ ਮੀਡੀਆ ਤੇ ਸੈਕਸ ਤੇ ਵਾਇਲੈਂਸ ਤੋਂ ਇਲਾਵਾ ਕਿੰਨੀ ਕੁ ਐਂਟਰਟੇਨਮੈਂਟ ਹੈ ਦੂਜੀ? 2% ਵੀ ਨਹੀਂ, 98% ਇਹ ਕੰਟੈਂਟ ਹੁੰਦਾ। ਜਦੋਂ ਬੱਚਿਆਂ ਦੇ ਮਨ ਨੂੰ ਜਿਹੜੇ ਨਵੇਂ ਮਤਲਬ ਉੱਠ ਰਹੇ ਨੇ, ਉਹਨਾਂ ਦੇ ਮਨ 'ਚ ਇਹ ਚੀਜ਼ਾਂ ਭਰ ਜਾਣਗੀਆਂ, ਉਹਨਾਂ ਤੋਂ ਮਨ ਕੰਟਰੋਲ ਹੀ ਨਹੀਂ ਹੋਊਗਾ ਆਪਣਾ। ਮਤਲਬ ਤੁਸੀਂ ਇਹ ਦੇਖੋ ਕਿ ਮਤਲਬ ਉਹਨਾਂ ਦੇ ਵਿੱਚ ਐਸਾ ਇੰਪਲਸਿਵ ਕੰਟੈਂਟ ਆ ਜਾਊਗਾ ਕਿ ਜਿਹੜਾ ਉਹਨਾਂ ਨੂੰ ਘੇਰ ਲਊਗਾ, ਮਤਲਬ ਹਟ ਨਹੀਂ ਸਕਦੇ, ਮਤਲਬ ਫਿਲਮਾਂ ਦੇਖਣ ਦੀ ਐਡਿਕਸ਼ਨ ਹੋ ਜਾਂਦੀ ਹੈ।
ਜੀ
ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਦੇਖੋ ਕਿ ਜਿਹੜੀ ਨੋਰਮਲ ਬਾਕੀ ਐਡਿਕਸ਼ਨ ਨੂੰ ਛੱਡ ਦਿਓ, ਜਿਹੜੀ ਫੋਨ ਦੀ ਐਡਿਕਸ਼ਨ ਹੈ, ਇੱਕ ਐਵਰੇਜ ਬੱਚੇ ਦਾ ਸਾਰੇ ਉਹਦੇ ਜਿਹੜਾ ਵੇਕਿੰਗ ਪੀਰੀਅਡ ਹੈ, ਜੇ ਮਤਲਬ ਜਦੋਂ ਜਾਗਦਾ ਹੈ, ਕਿੰਨਾ ਟਾਈਮ ਉਹਦਾ ਫੋਨ 'ਤੇ ਲੱਗਦਾ ਹੈ। ਪਰ ਉਹਦੇ ਚੋਂ ਕੋਈ ਹੋਰ ਬੰਦਾ ਬਿਜ਼ਨਸ ਕਿਸੇ ਦਾ ਚੱਲ ਰਿਹਾ, ਆਪਾਂ ਆਹ ਗੱਲਬਾਤ ਕਰ ਰਹੇ ਹਾਂ, ਇਹਦੇ ਨਾਲ ਕਿਸੇ ਹੋਰ ਦੀ ਜੇਬ ਭਰ ਰਹੀ ਹੈ।
ਬਿਲਕੁਲ ਬਿਲਕੁਲ।
ਸੋ ਇਹ ਮਾਰਕੀਟ ਹੈ ਜਿਹੜੀ, ਉਹਨੇ ਇਸ ਹੱਦ ਤੱਕ ਲਾਈਫ ਦੇ ਵਿੱਚ ਇੰਟਰਵੀਨ ਕਰ ਲਿਆ ਕਿ ਅਸੀਂ ਬਹੁਤ ਕੰਟਰੋਲਡ ਜ਼ਿੰਦਗੀ ਜਿਉ ਰਹੇ ਹਾਂ। ਸਾਡੀਆਂ ਲੋੜਾਂ, ਸਾਡੀਆਂ ਸੋਚਾਂ, ਸਾਡੇ ਸੁਪਨੇ, ਸਾਡੇ ਖਿਆਲ, ਅੱਛਾ ਮਨ ਦੇ ਉੱਪਰ ਹੀ ਕਬਜ਼ਾ। ਲੜਾਈ ਸਾਰੀ ਜਿਹੜੀ ਅੱਜ ਦੀ ਚੱਲ ਰਹੀ ਹੈ, ਉਹ ਸਿਟੀਜ਼ਨਸ ਦੇ ਮਨ 'ਤੇ ਕਬਜ਼ਾ ਕਰਨ ਦੀ ਲੜਾਈ ਚੱਲ ਰਹੀ ਹੈ। ਪਰ ਮਨ ਦੇ ਜ਼ਿਆਦਾ ਵਿਕਸਿਤ ਹੋਣ ਦੇ ਨਾਲ ਕੀ ਹੁੰਦਾ ਹੈ ਕਿ ਬੰਦੇ ਦਾ ਆਪਣੇ ਆਪ 'ਤੇ ਕੰਟਰੋਲ ਨਹੀਂ ਰਹਿੰਦਾ, ਉਹਦੇ 'ਚੋਂ ਹੀ ਨਸ਼ਾ ਹੈ। ਜਿੰਨਾ ਮਨ ਉਹਦਾ ਜ਼ਿਆਦਾ ਵਿਚਲਿਤ ਹੋਊਗਾ, ਉਨੀ ਉਹਨੂੰ ਚਿੰਤਾ ਜ਼ਿਆਦਾ ਖਾਊ, ਉਨਾ ਡਰ ਲੱਗੂਗਾ, ਐਨਰਜੀ ਲੈਵਲ ਉਹਦਾ ਪੁੱਠਾ ਹੋਇਆ ਹੋਊਗਾ, ਉਨਾ ਹੀ ਉਹ ਨਸ਼ੇ ਵੱਲ ਨੂੰ ਤੁਰੂਗਾ। ਤੁਸੀਂ ਦੇਖਿਆ ਹੋਣਾ ਦੁਪਹਿਰ ਤੋਂ ਬਾਅਦ ਐਨਰਜੀ ਘੱਟ ਜਾਂਦੀ ਹੈ, 5 ਕੁ ਵਜੇ ਜਿਹੜੇ ਬੰਦਿਆਂ ਨੂੰ ਤੋੜ ਲੱਗਣੀ ਸ਼ੁਰੂ ਹੋ ਜਾਂਦੀ ਹੈ ਦਾਰੂ ਦੀ, ਅਫੀਮ ਦੀ, ਸਾਰੇ ਦੀ, ਜਦੋਂ ਐਨਰਜੀ ਲੈਵਲ ਲੋ ਹੁੰਦਾ, ਫਰਸਟ੍ਰੇਸ਼ਨ ਉਸ ਟਾਈਮ ਹੁੰਦੀ ਹੈ, ਫਿਕਰ ਜ਼ਿਆਦਾ ਉਸ ਟਾਈਮ ਘੇਰਦੇ ਨੇ।
ਜੀ
ਅੱਛਾ, ਧਾਰਮਿਕ ਜਿਹੜੀਆਂ ਰਿਚੁਅਲਸ ਵੀ ਉਸ ਟਾਈਮ ਤਾਂ ਹੀ ਜੁੜੀਆਂ ਹੋਈਆਂ ਨੇ, ਸ਼ਾਮ ਨੂੰ ਜ਼ਿਆਦਾ ਕੀਰਤਨ ਕਥਾ ਹੁੰਦਾ, ਕਿਉਂਕਿ ਉਸ ਟਾਈਮ ਬੰਦੇ ਨੂੰ ਲੋੜ ਹੁੰਦੀ ਹੈ, ਮਤਲਬ ਜਿਹੜੀ ਈਵਨਿੰਗ ਉਹ ਥੱਲੇ ਜਾ ਰਹੀ ਹੁੰਦੀ ਹੈ ਐਨਰਜੀ। ਸਾਰੀ ਦਾਰੂ ਹੈ ਜਿਹੜੀ ਉਹ 5 ਤੋਂ ਮੇਰਾ ਖਿਆਲ ਹੈ ਰਾਤ ਦੇ 11 ਕੁ ਵਜੇ ਤੱਕ ਪੀਤੀ ਜਾਂਦੀ ਹੈ ਸਾਰੀ ਦੁਨੀਆ ਦੇ ਵਿੱਚ, ਟਨਾਂ ਦੇ ਟਨ। ਤੜਕੇ 4 ਵਜੇ ਕੌਣ ਪੀਂਦਾ?
ਜੀ
ਸੋ ਇਹ ਥੋੜ੍ਹਾ ਸਮਝਣ ਦੀ ਜ਼ਰੂਰਤ ਹੈ ਕਿ ਜਿਹੜੀ ਹਿਊਮਨ ਲਾਈਫ ਹੈ, ਹਿਊਮਨ ਮਾਈਂਡ ਹੈ ਜਿਹੜਾ, ਉਹਦੀਆਂ ਨੀਡਸ ਨੇ ਜਿਹੜੀਆਂ, ਇਹਦੇ 'ਤੇ ਕਬਜ਼ਾ ਕਰ ਲਿਆ ਉਹਨਾਂ ਨੇ। ਉੱਥੋਂ ਅਸਲ ਦੇ ਵਿੱਚ ਐਡਿਕਸ਼ਨ ਸ਼ੁਰੂ ਹੁੰਦੀ ਹੈ। ਮਤਲਬ ਜੇ ਅਸੀਂ ਇਹਦੀ ਰੂਟ ਨੂੰ ਨਹੀਂ ਸਮਝਾਂਗੇ ਤਾਂ ਪੂਰੀ ਦੀ ਪੂਰੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਜਾ ਰਹੀਆਂ ਨੇ, ਆਪਣੀਆਂ ਨਹੀਂ ਇਕੱਲੀਆਂ, ਅਫਰੀਕਨ ਯੂਥ ਦੀਆਂ ਗਈਆਂ ਨੇ, ਆਹ ਤਾਲੀਬਾਨ ਯੂਥ ਬੈਠਾ ਉੱਥੇ, ਮਤਲਬ ਸਾਰੇ ਪਾਸੇ ਜੇ ਨਿਗਾਹ ਮਾਰੋਗੇ
ਜੀ ਬਿਲਕੁਲ। ਇੰਟਰਨੈਸ਼ਨਲ ਡਰੱਗ ਮਾਫੀਆ ਇਨਵੋਲਵ ਹੈ।
ਮੈਨਕਾਈਂਡ ਦੀ ਜਿਹੜੀ ਅਗਲੀ ਪੀੜ੍ਹੀ ਹੈ, ਜਾਂ ਤਾਂ ਬਿਲਕੁਲ ਡਲ ਵਰਕਰ ਨੇ ਕਿ ਉਹ ਫੈਕਟਰੀ 'ਚ ਆਉਣ, ਉੱਥੇ ਆ ਕੇ ਏਸੀ ਦੇ ਵਿੱਚ ਕੰਮ ਕਰਕੇ ਉੱਠ ਕੇ ਤੁਰ ਜਾਣ, ਚਾਹੇ ਉਹ ਕੰਪਿਊਟਰ ਇੰਜੀਨੀਅਰ ਨੇ, ਚਾਹੇ ਉਹ ਫੈਕਟਰੀ ਵਰਕਰ ਨੇ। ਚੰਗੇ ਹਿਊਮਨ ਬੀਇੰਗ ਬਣਾਉਣ ਦੀ ਕਿਸੇ ਐਜੂਕੇਸ਼ਨ ਸਿਸਟਮ 'ਚ ਕੋਈ ਜਗ੍ਹਾ ਨਹੀਂ ਹੈ। ਜਿਹੜੇ ਸਕਸੈਸ ਦੇ ਪੈਰਾਮੀਟਰ ਨੇ ਉਹ ਇਹਨੇ ਵੀ ਇਹਨੇ ਮਾਲ ਕਿੰਨਾ ਵੇਚਿਆ। ਈਵਨ ਸਾਡੇ ਪੋਲੀਟੀਸ਼ੀਅਨਸ ਦੇ ਵਿੱਚ ਸਕਸੈਸ ਦਾ ਰੇਟ ਇਹ ਵੀ ਵੋਟਾਂ ਕਿੰਨੀਆਂ ਪੈ ਜਾਂਦੀਆਂ ਨੇ, ਇਹ ਕਿੰਨੇ ਕੁ ਬੰਦਿਆਂ ਨੂੰ ਬੁੱਧੂ ਬਣਾ ਸਕਦਾ।
ਬੰਦਾ ਚਾਹੇ ਥਰਡ ਰੇਟ ਘਟੀਆ ਹੋਵੇ। ਹੁਣ ਤੁਸੀਂ ਦੇਖਿਆ ਕਰਨਾਟਕਾ ਦੇ ਵਿੱਚ ਉਹ ਬੰਦਾ ਕਿੰਨੀਆਂ ਹੀ ਔਰਤਾਂ ਦੇ ਨਾਲ, ਮਤਲਬ ਪ੍ਰਾਈਮ ਮਿਨਿਸਟਰ ਦਾ ਪੋਤਾ ਸੀ ਪੁਰਾਣੇ ਦਾ। ਇਹ ਰਿਪਲੇਸਮੈਂਟ ਹੋ ਰਹੀ ਹੈ, ਤੁਸੀਂ ਦੇਖੋ ਨਾ।
ਬਿਲਕੁਲ
ਸੋ ਇਸ ਕਰਕੇ ਹੈ ਕਿ ਇਹ ਬਿਲਕੁਲ ਮਨ ਦੇ ਉੱਪਰ ਕਬਜ਼ੇ ਦੀ ਲੜਾਈ ਹੈ ਇਸ ਟਾਈਮ, ਉਹਦੇ ਚੋਂ ਸਾਰੀਆਂ ਐਡਿਕਸ਼ਨਸ ਨਿਕਲ ਰਹੀਆਂ ਨੇ। ਇਹ ਠੀਕ ਹੈ, ਗਾਂਧੀ ਸਾਹਿਬ ਦੀ ਗੱਲ ਕੋਈ ਗਲਤ ਨਹੀਂ ਹੈ, ਪਰ ਉਹ ਇੱਕ ਛੋਟਾ ਜਿਹਾ ਮੈਯਰ ਹੈ ਉਹ ਤਾਂ, ਔਰ ਲੈਣਾ ਕਿਹਨੇ ਹੈ? ਕੋਈ ਨਹੀਂ ਕਰਨ ਦਊਗਾ ਉਹ।
ਜੀ, ਬਿਲਕੁਲ। ਡਾਕਟਰ ਸਾਹਿਬ, ਮੈਂ ਅਖੀਰ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਹੋਰ ਐਪੀਸੋਡ ਹੈ ਪੰਜਾਬ ਦੀ ਪੋਲੀਟਿਕਸ ਦੇ ਵਿੱਚ, ਉਹ ਹੈਗਾ ਕਿਸਾਨਾਂ ਵੱਲੋਂ ਬੀਜੇਪੀ ਦੇ ਲੀਡਰਾਂ ਨੂੰ ਸਵਾਲ ਕਰਨੇ ਤੇ ਬੀਜੇਪੀ ਦੇ ਲੀਡਰ ਇਸ ਗੱਲੋਂ ਤੰਗ ਹੈ। ਉਹ ਕਹਿੰਦੇ ਕਿ ਬਰਦਾਸ਼ਤ ਤੋਂ ਬਾਹਰ ਹੋ ਗਿਆ ਸਾਰਾ ਕੁਝ ਇਹ, ਪਰ ਕਿਸਾਨ ਜਥੇਬੰਦੀਆਂ ਨੇ ਆਪਣੇ ਨਵੇਂ ਹੋਰ ਪ੍ਰੋਗਰਾਮ ਲਿਖ ਰਹੀਆਂ ਨੇ ਕਿ ਅਸੀਂ ਤਾਂ ਸਵਾਲ ਆਪਣੇ ਪੁੱਛ ਕੇ ਹਟਾਂਗੇ, ਸਾਨੂੰ ਦਿੱਲੀ ਇੰਨਾ ਟਾਈਮ ਬਿਠਾਇਆ ਕਿਉਂ ਤੁਸੀਂ, ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਤੁਸੀਂ ਉਹ ਕਿਹਾ ਸੀ ਕਿ ਅਸੀਂ ਐਮਐਸਪੀ ਦਾ ਕਾਨੂੰਨ ਦੇਵਾਂਗੇ, ਹੁਣ ਤੁਸੀਂ ਦੇ ਨਹੀਂ ਰਹੇ। ਤੁਸੀਂ ਉਹ ਕਿਹਾ ਸੀ ਪਰਾਲੀ ਬਿੱਲ ਅਸੀਂ ਵਾਪਸ ਲਵਾਂਗੇ, ਤੁਸੀਂ ਉਹ ਕਿਹਾ ਸੀ ਬਿਜਲੀ ਸੋਧ ਬਿੱਲ ਅਸੀਂ ਰੱਦ ਕਰਾਂਗੇ, ਪਰ ਤੁਸੀਂ ਕਹਿੰਦੇ ਕਿ ਪਿਛਲੇ ਗੇਟ ਦੇ ਰਾਹੀਂ ਚਿੱਪ ਵਾਲੇ ਮੀਟਰ ਜਿਹੜੇ ਹੈਗੇ ਨੇ ਉਹ ਸਾਡੇ ਘਰਾਂ ਦੇ ਵਿੱਚ ਲਾ ਰਹੇ ਹੋ, ਸਾਡੀ ਮੋਟਰਾਂ ਦੇ ਉੱਪਰ ਲਾ ਰਹੇ ਹੋ। ਤੁਸੀਂ ਉਹ ਕਿਹਾ ਸੀ ਲਖੀਮਪੁਰ ਦਾ ਇਨਸਾਫ ਦੇਵਾਂਗੇ, ਪਰ ਟਿਕਟ ਦੇ ਦਿੱਤੀ ਤੁਸੀਂ, ਹਾਲਾਂਕਿ ਵਾਪਸ ਲੈ ਲਈ। ਤੁਸੀਂ ਉਹ ਕਿਹਾ ਸੀ ਕਿ ਅਸੀਂ ਕਰਜ਼ਾ ਮਾਫ਼ ਕਰਾਂਗੇ, ਤੁਸੀਂ ਉਹ ਕਿਹਾ ਸੀ ਕਿ ਅਸੀਂ ਜਿਹੜੀਆਂ ਕਿਸਾਨਾਂ ਦੀਆਂ ਹੋਰ ਮੰਗਾਂ ਹੈਗੀਆਂ ਨੇ ਉਹਨਾਂ ਵੱਲ ਧਿਆਨ ਦੇਵਾਂਗੇ, ਤੇ ਹੁਣ ਕਿਸਾਨ ਕਹਿੰਦੇ ਸਵਾਲ ਕਰਾਂਗੇ, ਬੀਜੇਪੀ ਦੇ ਲੀਡਰ ਕਹਿੰਦੇ ਕਿ ਅਸੀਂ ਪਰੇਸ਼ਾਨ ਹਾਂ ਸਵਾਲਾਂ ਦਾ। ਡਾਕਟਰ ਸਾਹਿਬ,
ਦੇਖੋ, ਗੱਲ ਇਹ ਹੈ ਕਿ ਕਿਸਾਨਾਂ ਦੀ ਗੱਲ ਬਿਲਕੁਲ ਜਾਇਜ਼ ਹੈ। ਉਹ ਸਿਰਫ ਬੀਜੇਪੀ ਨੂੰ ਨਹੀਂ, ਉਹ ਤਾਂ ਆਮ ਆਦਮੀ ਪਾਰਟੀ ਦੇ ਵੀ ਲੀਡਰਾਂ ਨੂੰ ਘੇਰ ਰਹੇ ਨੇ। ਮੈਂ ਸਮਝਦਾ ਕਿ ਕਿਸਾਨੀ ਲਹਿਰ ਦਾ ਜਾਂ ਕਿਸਾਨੀ ਮੋਰਚੇ ਦੀ ਸਭ ਤੋਂ ਵੱਡੀ ਦੇਣ ਇਹੀ ਹੈ ਕਿ ਲੋਕਾਂ ਦੇ ਮਤਲਬ ਜ਼ੁਬਾਨ ਦੇ ਉੱਪਰ ਸਵਾਲ ਆ ਗਏ ਨੇ, ਉਹ ਸਵਾਲ ਪੁੱਛ ਸਕਦੇ ਨੇ। ਜਿਹੜਾ ਲੀਡਰ ਦਾ ਇੱਕ ਬਹੁਤ ਵੱਡਾ ਔਰਾ ਹੁੰਦਾ ਸੀ, ਆਉਂਦੇ ਸੀ, ਤਾੜੀਆਂ ਮਾਰਦੇ ਸੀ, ਹਾਰ ਪੈ ਜਾਂਦੇ ਸੀ, ਉਹਨਾਂ ਨੇ ਉਹ ਚੀਜ਼ ਤੋੜਤੀ। ਸੋ ਬੀਜੇਪੀ ਦਾ ਤਾਂ ਇੱਕ ਥੋੜ੍ਹਾ ਜਿਹਾ ਇਹਦੇ 'ਚ ਇਹ ਵੀ ਏਜੰਡਾ ਕਿ ਉਹ ਦੁਖੀ ਨੇ, ਕਿਉਂਕਿ ਉਹਨੂੰ ਲੱਗਦਾ ਵੀ ਸਾਨੂੰ ਪ੍ਰਚਾਰ ਕਰਨ ਦੇ ਉਨੇ ਮੌਕੇ ਜਾਂ ਉਸ ਤਰ੍ਹਾਂ ਨਹੀਂ ਮਿਲ ਰਹੇ, ਪਰ ਉਹਦਾ ਜਵਾਬ ਦੇ ਦੇਣ ਉਹ ਕਿਸਾਨਾਂ ਦੀਆਂ ਗੱਲਾਂ ਦਾ। ਜੇ ਉਹਨਾਂ ਕੋਲ ਜਵਾਬ ਨਹੀਂ ਹੈਗਾ ਤਾਂ ਆਪਣੀ ਪਾਰਟੀ ਨੂੰ ਪੁੱਛਣ, ਗੌਰਮੈਂਟ ਤਾਂ ਉਹਨਾਂ ਦੀ ਹੋਈ ਸੀ, ਉਹਨਾਂ ਵੱਲੋਂ ਟਿਕਟਾਂ ਲੈ ਕੇ ਵੱਡੇ ਵੱਡੇ ਪੈਸੇ ਦੇ ਕੇ ਉਹ ਖੜੇ ਹੋਏ ਨੇ। ਮਤਲਬ ਸਿਰਫ ਲੁੱਟ ਖਾਤਰ ਹੀ ਕਰਨਾ ਕਿ ਜੀ ਜ਼ਿਆਦਾ ਪੈਸੇ ਦੇ ਕੇ ਕਰ ਲਓ, ਮੁੜ ਕੇ ਲੁੱਟਣ ਦੀ ਖੁੱਲ੍ਹ ਹੋ ਜਾਊਗੀ। ਇਹ ਸਿਰਫ ਇੱਥੇ ਗੱਲ ਨਹੀਂ ਰੁਕਣੀ ਭੰਗੂ ਸਾਹਿਬ, ਮੈਂ ਤੁਹਾਨੂੰ ਦੱਸਾਂ, ਇਹ ਇਲੈਕਸ਼ਨਾਂ ਨੇ ਹੁਣ ਤਾਂ ਜਦੋਂ ਲੋਕ ਜਾਗ ਪਏ ਜਿਸ ਤਰ੍ਹਾਂ ਕਿਸਾਨ ਕਰ ਰਹੇ ਨੇ, ਉਹ ਕੱਲ੍ਹ ਨੂੰ ਕਿਸੇ ਨੂੰ ਵੀ ਰਿਸ਼ਵਤ ਨਹੀਂ ਲੈਣ ਦੇਣਗੇ, ਕੱਲ੍ਹ ਨੂੰ ਕਿਸੇ ਨੂੰ ਵੀ ਮਨਮਾਨੀ ਨਹੀਂ ਕਰਨ ਦੇਣਗੇ ਉਹ। ਇਹਦੇ ਤੋਂ ਡਰ ਲੱਗ ਰਿਹਾ। ਪਰ
ਇਹ ਹੋਣਾ ਸੀ ਡਾਕਟਰ ਸਾਹਿਬ ਇੱਦਾਂ?
ਪੰਜਾਬ ਦੇ ਵਿੱਚ ਤਾਂ ਇੱਕ ਨੈਰੇਟਿਵ ਇਹ ਵੀ ਬਿਲਡ ਹੋ ਰਿਹਾ ਨਾ ਕਿ ਉਹ ਬੀਜੇਪੀ ਬਿਲਡ ਕਰ ਰਹੀ ਹੈ, ਸ਼ਾਇਦ ਉਹ ਰੌਲਾ ਰੱਪਾ ਪਾ ਕੇ ਕਹਿਣ ਕਿ ਇੱਥੇ ਜੀ ਇਲੈਕਸ਼ਨ ਹੀ ਪੋਸਟਪੋਨ ਕਰ ਦਿਓ।
ਇਹਦਾ ਅਸਰ ਹਰਿਆਣੇ 'ਚ ਦੇਖੋ ਤੁਸੀਂ, ਹਰਿਆਣੇ ਦੇ ਵਿੱਚ ਉਹਨਾਂ ਦੀ ਗੌਰਮੈਂਟ ਇਹ ਕਿਸਾਨਾਂ ਦਾ ਮਤਲਬ ਕੰਟਰੀਬਿਊਸ਼ਨ ਸੀ ਕਿ ਖੱਟੜ ਨੂੰ ਬਦਲਣਾ ਪਿਆ ਕਿਉਂਕਿ ਬਹੁਤ ਬਦਨਾਮ ਹੋ ਗਿਆ ਸੀ। ਹੁਣ ਕਿਸਾਨ ਉਹਨਾਂ ਦੀ ਮਿਨੋਰਟੀ 'ਚ ਆ ਗਈ ਹੈ ਜਿਹੜੀ ਹਰਿਆਣਾ ਗੌਰਮੈਂਟ ਹੈ, ਉਹ ਇਹ ਕਿਸਾਨ ਮੋਰਚੇ ਦਾ ਅਸਰ ਹੈ ਅਸਲ ਦੇ ਵਿੱਚ। ਬੀਜੇਪੀ ਜਿਹੜੀ ਕਿ ਹਰਿਆਣੇ 'ਚ ਆਪਣੇ ਨੂੰ ਬਹੁਤ ਸਟਰੋਂਗ ਸਮਝਦੀ ਸੀ। ਸੋ ਇਹ ਬਿਲਕੁਲ ਮੈਂ ਸਮਝਦਾ ਕਿ ਬਿਲਕੁਲ ਉਹ ਠੀਕ ਕਰ ਰਹੇ ਨੇ। ਦੇਖੋ, ਪੀਸਫੁਲੀ ਸਵਾਲ ਪੁੱਛ ਰਹੇ ਨੇ, ਲਿਖੇ ਹੋਏ ਸਵਾਲ ਨੇ। ਕੋਈ ਕਿਸੇ ਨਾਲ ਅੱਜ ਤੱਕ ਕਿਸਾਨਾਂ ਨੇ ਕਿਤੇ 0.5% ਵੀ ਵਾਇਲੈਂਸ ਨਹੀਂ ਉਹਨਾਂ ਨਾਲ ਹੋਈ ਹੈ, ਉਹਨਾਂ ਤੇ ਲਾਠੀਚਾਰਜ ਹੋਇਆ, ਉਹਨਾਂ ਨਾਲ ਧੱਕਾ ਮੁੱਕੀ ਹੋਈ ਹੈ। ਹੰਸਰਾਜ ਹੰਸ ਜੀ ਉਹਨੀ ਹੋਰ ਜਾਤ ਪਾਤ ਦਾ ਇਸ਼ੂ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੇ ਰਹੇ ਨੇ, ਕਿੰਨਾ ਕੁਛ ਹੋਇਆ। ਨਾਲ ਇਹ ਆਪਣੇ ਬੰਦੇ ਲੈ ਕੇ ਜਾਂਦੇ ਰਹੇ ਨੇ, ਮਤਲਬ ਵੀ ਧੱਕੇ ਨਾਲ ਕੋਸ਼ਿਸ਼ ਕਰੋ ਉਹਨਾਂ ਨੂੰ ਲੜਾਈ 'ਚ ਉਲਝਾਉਣ ਦੀ, ਪਰ ਉਹ ਨਹੀਂ ਉਲਝੇ ਕਿਸਾਨ। ਸੋ ਮੈਂ ਸਮਝਦਾ ਬੜੀ ਮੈਚੁਰ ਤਰੀਕੇ ਨਾਲ ਬਿਹੇਵ ਕਰ ਰਹੇ ਨੇ, ਪਰ ਬੀਜੇਪੀ ਨੂੰ ਚਾਹੀਦਾ ਕਿ ਉਹਨਾਂ ਦਾ ਜਵਾਬ ਦੇਣ। ਕੈਪਟਨ ਅਮਰਿੰਦਰ ਸਿੰਘ ਜੀ ਮਤਲਬ ਆਪਣੇ ਜਾਖੜ ਸਾਹਿਬ ਕਿਸਾਨਾਂ ਦੇ ਹੱਕ 'ਚ ਬੋਲਦੇ ਰਹੇ ਨੇ, ਉਹ ਤਾਂ ਬੜੀ ਹਿੱਕ ਥਾਪੜ ਕੇ ਕਹਿੰਦੇ ਨੇ ਕਿਸਾਨ ਪੱਖੀ ਆ। ਹੁਣ ਕੀ ਹੋ ਗਿਆ ਉਹਨਾਂ ਨੂੰ? ਜਾ ਕੇ ਐਡਰੈਸ ਕਰਨ, ਆਪਣੀ ਲੀਡਰਸ਼ਿਪ ਨੂੰ ਕਹਿਣ ਕਿ ਭਾਈ ਅਸੀਂ ਵਾਅਦੇ ਕਰੇ ਨੇ, ਜਾਇਜ਼ ਨੇ, ਇਹਦੀਆਂ ਮੰਗਾਂ ਮੰਨੋ। ਕੌਣ ਰੋਕਦਾ ਉਹਨਾਂ ਨੂੰ? ਸੋ ਉਹ ਐਵੇਂ ਹੁਣ ਕਿਸਾਨਾਂ ਨੂੰ ਮਾੜੇ ਕਹੀ ਜਾਣਾ ਜਾਂ ਉਹਨਾਂ ਨੂੰ ਮਤਲਬ ਕਹਿਣਾ ਕਿ ਉਹ ਵਿਚਾਰੇ ਧੁੱਪ ਦੇ ਵਿੱਚ ਮਤਲਬ ਬੁਰੀ ਹਾਲਤ, ਦੇਖੋ ਪਿਛਲੇ ਦਿਨੀ ਕਿਸਾਨ ਦੀ ਤਾਂ ਡੈਥ ਹੀ ਹੋ ਗਈ। ਮਤਲਬ ਉਹ ਬਜ਼ੁਰਗ ਬੰਦੇ ਨੇ, ਉਹਨਾਂ 'ਚ ਮੈਜੋਰਟੀ ਧੁੱਪ 'ਚ ਧੱਕੇ ਖਾਂਦੇ ਫਿਰ ਰਹੇ ਨੇ ਪੈਦਲ, ਇਹ ਏਸੀ ਗੱਡੀਆਂ 'ਚ ਜਾ ਕੇ ਉੱਥੇ ਉਹਨਾਂ ਦੇ ਨਾਲ ਮਤਲਬ ਗਰਾਊਂਡ ਲੈਵਲ 'ਤੇ ਦਿਖ ਜਾਂਦਾ ਫਰਕ ਕੀ ਹੈ।
ਜੀ
ਵੈਸੇ ਉਹਨਾਂ ਨੂੰ ਅੰਨਦਾਤਾ ਅੰਨਦਾਤਾ ਕਹੀ ਜਾਂਦੇ ਨੇ, ਉਹਦਾ ਕੋਈ ਮਤਲਬ ਨਹੀਂ ਨਾ ਬਣਦਾ ਉਸ ਗੱਲ ਦਾ। ਸੋ ਮੇਰਾ ਖਿਆਲ ਇਹ ਹੈ ਵੀ ਕਿਸਾਨ ਆਪਣੀ ਬੜੀ ਵੱਡੀ ਕੋਸਟ ਤੇ ਗਏ, 750 ਤੋਂ ਪਹਿਲਾਂ ਸ਼ਹੀਦ ਹੋਏ, ਹੁਣ ਹੋਏ ਨੇ, ਸ਼ੁਭਕਰਨ ਹੋਇਆ ਆਪਣੇ ਸੁਰਿੰਦਰਪਾਲ, ਮਤਲਬ ਵੱਡੀ ਕੋਸਟ ਦੇ ਕੇ ਉਹ ਲੋਕਤੰਤਰ ਦੀ ਰਾਖੀ ਕਰ ਰਹੇ ਨੇ ਸਗੋਂ।
ਜੀ ਜੀ।
ਔਰ ਜਦੋਂ ਆਪੋਜੀਸ਼ਨ ਹੁੰਦੇ ਨੇ ਸਾਰੇ ਉਹਨਾਂ ਤੋਂ ਜ਼ਿਆਦਾ ਵੱਡੇ ਸੋਹਲੇ ਗਾਉਂਦੇ ਨੇ ਉਹਨਾਂ ਦੇ, ਜਦੋਂ ਸਰਕਾਰ 'ਚ ਆ ਜਾਂਦੇ ਨੇ ਤਾਂ ਸਾਰੀ ਹਾਲਾਤ ਬਦਲ ਜਾਂਦੀ ਹੈ।
ਲੀਡਰਾਂ ਦਾ ਵੀ ਅਸਲ ਡੈਮੋਕ੍ਰੇਸੀ ਦੇ ਨਾਲ ਵਾਹ ਹੁਣ ਪਿਆ। ਪਹਿਲਾਂ ਲੀਡਰ ਕਹਿੰਦੇ ਸੀ ਕਿ ਡੈਮੋਕ੍ਰੇਸੀ ਹੈ, ਲੋਕਤੰਤਰ ਹੈ ਤੇ ਸਭ ਬਰਾਬਰ ਨੇ। ਹੁਣ ਜਦੋਂ ਕਿਸਾਨਾਂ ਨੇ ਸਵਾਲ ਪੁੱਛਣੇ ਸ਼ੁਰੂ ਕੀਤੇ ਤਾਂ ਹੁਣ ਲੀਡਰਾਂ ਨੂੰ ਦਿਖਿਆ ਡਾਕਟਰ ਸਾਹਿਬ ਕਿ ਲੋਕਤੰਤਰ ਦਾ ਇਹ ਪੱਖ ਵੀ ਹੈ ਇੱਕ।
ਬਿਲਕੁਲ ਬਿਲਕੁਲ, ਪਹਿਲਾਂ ਤਾਂ ਲੋਕ ਆਪਣੇ ਆਪ ਨੂੰ ਇਹ ਸਮਝਦੇ ਸੀ ਨਾ, ਅਸਲੀ ਲੋਕ ਜਦੋਂ ਹੁਣ ਉੱਠ ਖੜੇ ਨੇ, ਹੁਣ ਲੋਕਤੰਤਰ ਤੋਂ ਡਰ ਲੱਗਦਾ ਉਹਨਾਂ ਨੂੰ।
ਜੀ
ਇਹੀ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਸਵਾਲ ਪੁੱਛਿਆ ਕਰੋ, ਹੁਣ ਮੰਤਰੀ ਘਬਰਾਉਂਦੇ ਨੇ, ਨਾਲ ਪੁਲਿਸ ਦੇ ਜੱਥੇ ਲੈ ਕੇ ਜਾਂਦੇ ਨੇ।
ਜੀ ਬਿਲਕੁਲ ਬਿਲਕੁਲ। ਸੋ ਪਰ ਜਿਸ ਤਰੀਕੇ ਨਾਲ ਹਾਲਾਤ ਡਾਕਟਰ ਸਾਹਿਬ ਬਣ ਰਹੇ ਸੀ, ਲੋਕਾਂ ਨੇ ਤਾਂ ਇੱਕ ਨਾ ਇੱਕ ਦਿਨ ਉੱਠਣਾ ਹੀ ਸੀ, ਕਿਉਂਕਿ ਤੰਗ ਹੋਏ ਲੋਕ ਤਾਂ ਹੋਰ ਕਰਦੇ ਵੀ ਕੀ, ਧਰਨੇ ਲਾਉਂਦੇ, ਮੁਜ਼ਾਹਰੇ ਕਰਦੇ, ਜਦੋਂ ਕਿਤੇ ਗੱਲ ਨਹੀਂ ਸੁਣਦੀ, ਜਦੋਂ ਕਿਸਾਨਾਂ ਦੀ ਫਸਲਾਂ ਦੇ ਰੇਟ ਨਹੀਂ ਮਿਲਦੇ, ਹਰ ਰੋਜ਼ 5 ਖੁਦਕੁਸ਼ੀਆਂ ਤੱਕ ਹੋ ਰਹੀਆਂ ਨੇ ਕਿਸਾਨਾਂ ਦੀਆਂ, ਤੇ ਇਸ ਤੋਂ ਇਲਾਵਾ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਨੇ।
ਬਿਲਕੁਲ
ਜਦੋਂ ਪੰਜਾਬ ਦੇ ਵਿੱਚ, ਪੰਜਾਬ ਇਸ ਦੌਰ ਦੇ ਵਿੱਚ ਸਫ਼ਰ ਕਰ ਰਿਹਾ, ਤਾਂ ਸਵਾਲ ਤਾਂ ਡਾਕਟਰ ਸਾਹਿਬ ਹੋਣੇ ਬਣਦੇ ਸੀ, ਹੋਣਾ ਹੀ ਸਾਰਾ ਕੁਛ ਇਹ ਤਾਂ।
ਬਿਲਕੁਲ ਬਿਲਕੁਲ।
ਜੀ
ਉਹ ਸਭ ਦੇਖੋ ਕਿਸਾਨ ਜਿਹੜਾ ਕਰ ਰਹੇ ਨੇ, ਮੇਰਾ ਖਿਆਲ ਹੈ ਉਹ ਬਿਲਕੁਲ ਬਹੁਤ ਸਹੀ ਕਰ ਰਹੇ ਨੇ। ਸਾਡੀ ਜ਼ਮੀਨ, ਸਾਡਾ ਪਾਣੀ, ਸਾਡੀ ਹਵਾ ਜਿਹੜੀ ਕਿ ਦੁਨੀਆ 'ਚ ਸਭ ਤੋਂ ਪਵਿੱਤਰ ਸੀ ਇਹ ਚੀਜ਼ਾਂ, ਉਹ ਪੋਲਿਊਟ ਕਰ ਦਿੱਤੀਆਂ ਗਈਆਂ ਨੇ, ਉਹਨਾਂ 'ਤੇ ਕਬਜ਼ੇ ਦੀ ਲੜਾਈ ਚੱਲ ਰਹੀ ਹੈ।
ਕਿਸਾਨ ਆਪਣੀ ਹੋਂਦ ਲਈ ਲੜ ਰਹੇ ਨੇ। ਔਰ ਮੈਨੂੰ ਲੱਗਦਾ ਕਿ ਇਹਦੇ 'ਚ ਹਰ ਇੱਕ ਜਿਹੜਾ ਸੈਂਸੀਬਲ ਬੰਦਾ, ਜਿਹਦੀ ਮਾੜੀ ਮੋਟੀ ਜ਼ਮੀਰ ਜਾਗਦੀ ਹੈ, ਉਹਨੂੰ ਇਹਦੀ ਹਮਾਇਤ ਕਰਨੀ ਚਾਹੀਦੀ ਹੈ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਸਾਰੀ ਗੱਲਾਂ ਨਾਲ ਸਾਂਝ ਪਾਉਣ ਦੇ ਲਈ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ, ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਜੀ, thank you doctor ਸਾਹਿਬ ਸਮਾਂ ਕੱਢਣ ਦੇ ਲਈ।